ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਇਹ ਵੀ ਪਤਾ ਲੱਗਿਆ ਕਿ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਹੀ ਜਿਹੜੀ congress ਹਾਈ ਕਮਾਂਡ ਹੈ ਉਹ punjab ਦੀ ਲੀਡਰਸ਼ਿਪ ਨੂੰ delhi ਸੱਦ ਸਕਦੀ ਹੈ। ਕਾਰਨ ਉਸ ਦੇ ਪਿੱਛੇ ਇਹੀ ਨੇ ਕਿ india ਗਠਬੰਧਨ ਨੂੰ ਲੈ ਕੇ ਵੀ ਗੱਲਬਾਤ ਹੋਏਗੀ। ਹੋਰ ਕਿਹੜੇ-ਕਿਹੜੇ ਲੀਡਰਸ ਨੂੰ ਇਸ meeting ਲਈ ਬੁਲਾਇਆ ਜਾਏਗਾ, ਇਸ ਦੇ ਉੱਪਰ ਵੀ ਥੋੜੀ ਜਿਹੀ ਜਾਣਕਾਰੀ ਜੋ ਹੈ ਜ਼ਰੂਰ ਸਾਂਝੀ ਕਰਿਓ, ਕਿਉਂਕਿ ਚਰਚਾਵਾਂ ਇਹ ਨੇ ਕਿ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਹੀ congress ਦੀ ਜਿਹੜੀ ਲੀਡਰਸ਼ਿਪ ਹੈ ਕਿਸੇ ਨਤੀਜੇ ਤੇ ਪਹੁੰਚਣਾ ਚਾਹੁੰਦੀ ਹੈ। ਵਾਕਿਆ ਇਹ ਗੱਲ ਵੀ ਸਹੀ ਹੈ, ਕਿਉਂਕਿ punjab ਦੀ ਜਿਹੜੀ ਜਨਤਾ ਉਹ ਵੀ ਜ਼ਰੂਰ ਇਸ ਪੂਰੀ ਸਥਿਤੀ ਦੀ ਤਸਵੀਰ ਸਾਫ਼ ਹੁੰਦੀ ਵੇਖਣਾ ਚਾਹੁੰਦੀ ਹੈ। ਸੋ ਕੀ ਅਪਡੇਟ ਹੈ ਇਸ meeting ਬਾਰੇ ਔਰ ਕੀ ਜਾਣਕਾਰੀ ਤੁਹਾਡੇ ਕੋਲ ਹੈ, ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਹਰਜੋਤ ਜੀ, ਬਹੁਤ ਵੱਡੇ ਪੱਧਰ ਤੇ ਇਸ ਤਰੀਕੇ ਦੀਆਂ ਚਰਚਾਵਾਂ ਨੇ, ਪੋਲੀਟੀਕਲ ਡਿਵੈਲਪਮੈਂਟ ਵੀ ਹੈ ਕਿ india ਗਠਬੰਧਨ ਅਗਰ ਇਕੱਤੀ ਦਸੰਬਰ ਤੋਂ ਪਹਿਲਾਂ ਕਿਸੇ ਖਾਸ ਨਤੀਜੇ ਤੇ ਪਹੁੰਚੇ। ਹਾਲਾਂਕਿ ਜਦੋਂ ਪਿਛਲੀ meeting ਸੀ india ਗਠਬੰਧਨ ਦੀ, ਉਸ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦੀ ਰਾਏ ਹੈ ਜਿਹੜੀ ਬਾਹਰ ਆਈ ਸੀ ਕਿ ਜਲਦ ਤੋਂ ਜਲਦ ਜਿਹੜੀਆਂ ਸੀਟਾਂ ਦੀ ਵੰਡ ਹੈ ਉਹਨੂੰ ਮੁਕੰਮਲ ਕਰ ਲਿਆ ਜਾਏ। ਹਾਲਾਂਕਿ ਮੱਲਿਕਾ ਅਰਜੁਨ ਖੜਗੇ ਸਾਹਿਬ ਨੇ ਬਾਅਦ ਦੇ ਵਿੱਚ ਕਿਹਾ ਵੀ ਸੀ ਕਿ ਜਿਹੜੇ ਸੂਬੇ ਦੇ ਯੂਨਿਟ ਹੈ ਸਭ ਤੋਂ ਪਹਿਲਾਂ ਉਹ ਤੈਅ ਕਰਨਗੇ ਆਪਸ ਦੇ ਵਿੱਚ ਆਪਣੇ ਆਪਣੇ ਸੂਬੇ 'ਚ, ਔਰ ਜਿੱਥੇ ਕਿਤੇ ਦਿੱਕਤ ਹੈ ਉੱਥੇ delhi ਤੋਂ ਜਿਹੜੀ ਪਾਰਟੀ ਦੀ ਹਾਈ ਕਮਾਂਡ ਹੈ ਉਹ ਵੀ ਸਲਾਹ ਮਸ਼ਵਰਾ ਕਰੇਗੀ। ਹੁਣ ਜਿਹੜੀ ਗੱਲ ਰਹਿ ਗਈ punjab ਦੀ, ਅਸਲ 'ਚ aam aadmi party ਔਰ punjab 'ਚ ਕੀ india ਗਠਬੰਧਨ ਮਿਲ ਕੇ ਚੋਣਾਂ ਲੜੂਗਾ, ਇਹ ਬਹੁਤ ਵੱਡਾ ਸਵਾਲ ਹੈ। ਔਰ aam aadmi party ਨਾਲ congress ਦਾ ਜਿਹੜਾ ਗੱਠਜੋੜ ਹੈ, ਅਗਰ congress ਤੇ aam aadmi party ਆਪਸ 'ਚ ਸੀਟਾਂ ਵੰਡਦੇ ਨੇ ਤੇ ਪੂਰੇ ਦੇਸ਼ ਦੇ ਵਿੱਚ india ਗੱਠਜੋੜ ਦੇ ਵਿੱਚ ਸੀਟਾਂ ਦੀ ਵੰਡ ਵੰਡਾਈ ਦਾ ਜਿਹੜਾ ਮਸਲਾ ਹੈ ਉਹ ਆਸਾਨੀ ਨਾਲ ਪੂਰਾ ਹੋ ਜਾਏਗਾ। ਅਗਰ aam aadmi party ਔਰ congress ਦੇ ਵਿੱਚ ਸੀਟਾਂ ਦੀ ਵੰਡ ਨਹੀਂ ਹੁੰਦੀ ਤੇ congress ਨੂੰ ਦੂਸਰੇ ਹਿੱਸਿਆਂ 'ਚ ਦੇਸ਼ ਦੇ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ, ਕਿਉਂਕਿ ਉੱਤਰ ਪ੍ਰਦੇਸ਼ ਦੇ ਵਿੱਚ ਸੀਟਾਂ ਦੀ ਵੰਡ ਬਹੁਤ ਟੇਢਾ ਮਸਲਾ ਹੈ। ਬੀਬੀ ਸੋਨੀਆ ਗਾਂਧੀ ਉੱਥੋਂ ਮੈਂਬਰ ਪਾਰਲੀਮੈਂਟ ਨੇ ਇਕਲੌਤੇ ਉੱਤਰ ਪ੍ਰਦੇਸ਼ ਤੋਂ, ਔਰ ਇਸੇ ਤਰ੍ਹਾਂ ਬਿਹਾਰ ਦੇ ਵਿੱਚ ਬਿਹਾਰ ਦੇ ਵਿੱਚ ਵੀ ਸੀਟਾਂ ਦੀ ਵੰਡ ਬਹੁਤ ਵੱਡਾ ਮਸਲਾ ਹੈ। ਉੱਥੇ ਨਿਤਿਸ਼ ਕੁਮਾਰ ਯਾਦਵ ਦੀ ਪਾਰਟੀ ਹੈ। ਜਦੋਂ ਅਸੀਂ ਗੱਲ ਕਰਦੇ ਹਾਂ, ਉੱਥੇ ਲਾਲੂ ਪ੍ਰਸਾਦ ਯਾਦਵ ਦੀ ਵੀ ਪਾਰਟੀ ਹੈ ਬਿਹਾਰ 'ਚ। ਉੱਤਰ ਪ੍ਰਦੇਸ਼ ਦੇ ਵਿੱਚ congress ਤੋਂ ਇਲਾਵਾ ਸਮਾਜਵਾਦੀ ਪਾਰਟੀ ਹੈ, ਹੋਰ ਕਈ ਛੋਟੇ-ਛੋਟੇ ਦਲ ਨੇ। ਮਹਾਰਾਸ਼ਟਰ ਦੇ ਵਿੱਚ ਸ਼ਰਦ ਪਵਾਰ ਸਾਹਿਬ ਦੀ ਪਾਰਟੀ ਹੈ ਔਰ ਸ਼ਿਵ ਸੈਨਾ ਉद्धਵ ਠਾਕਰੇ। ਇਸੇ ਤਰ੍ਹਾਂ ਜੇ ਅਸੀਂ ਪੱਛਮੀ ਬੰਗਾਲ ਚ ਆਉਂਦੇ ਹਾਂ, ਉੱਥੇ ਲੈਫਟ ਪਾਰਟੀਆਂ ਵੀ ਨੇ ਔਰ ਇੱਕ ਪਾਸੇ ਮਮਤਾ ਬਨਰਜੀ ਵੀ ਹੈ। ਸੋ ਇਹ ਸਾਰੇ ਤਾਲਮੇਲ ਤਾਂ ਹੀ ਸੰਭਵ ਹੋਣਗੇ ਅਗਰ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਵਿੱਚ ਸੀਟਾਂ ਦੀ ਵੰਡ ਦਾ ਤਾਲਮੇਲ ਹੋ ਜਾਂਦਾ ਹੈ। ਹੁਣ ਇਸੇ ਕਰਕੇ ਚਰਚਾਵਾਂ ਇਹ ਨੇ ਕਿ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ, ਹਾਲਾਂਕਿ ਛੱਬੀ ਦਸੰਬਰ ਦੀ ਵੀ ਗੱਲ ਕਿਤੇ ਨਾ ਕਿਤੇ ਆ ਰਹੀ ਹੈ, ਪਰ ਇਕੱਤੀ ਦਸੰਬਰ ਤੋਂ ਪਹਿਲਾਂ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਕਾਂਗਰਸ ਦੀ ਹਾਈ ਕਮਾਂਡ ਇੱਕ ਵਾਰੀ ਫੇਰ ਪੰਜਾਬ ਕਾਂਗਰਸ ਨਾਲ ਜੁੜੇ ਸੰਗਠਨ ਦੇ ਲੀਡਰਾਂ ਨੂੰ ਦਿੱਲੀ ਬੁਲਾ ਸਕਦੀ ਹੈ। ਔਰ ਕਿਉਂਕਿ ਜਿਸ ਤਰ੍ਹਾਂ ਦੀ ਜਿਹੜੀ ਇਲੈਕਟ੍ਰੋਨਿਕ ਇੰਟੈਲੀਜੈਂਸ ਦੇ ਜ਼ਰੀਏ ਫੀਡਬੈਕ ਗਈ ਹੈ ਕਾਂਗਰਸ ਦੀ ਹਾਈ ਕਮਾਂਡ ਨੂੰ, ਉਹਦੇ ਮੁਤਾਬਕ ਪੰਜਾਬ ਕਾਂਗਰਸ ਦੇ ਜਿਹੜੇ ਅਗਵਾਈ ਕਰਨ ਵਾਲੇ ਵੱਡੇ ਲੀਡਰ ਨੇ, ਉਹ ਨਹੀਂ ਚਾਹੁੰਦੇ ਕਿ ਪੰਜਾਬ ਕਾਂਗਰਸ ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣਾਂ ਲੜੇ। ਔਰ ਸ਼ਾਇਦ ਇਹ ਬਹੁਤ ਵੱਡਾ ਕਾਰਨ ਹੈ ਕਿ ਇਸੇ ਕਰਕੇ ਨਵੇਂ ਪ੍ਰਭਾਰੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਲਗਾ ਦਿੱਤੇ ਗਏ ਨੇ ਦਵਿੰਦਰ ਯਾਦਵ, ਜਿਹੜੇ ਕਿ ਪਰਮਾਨੈਂਟ ਇਨਵਾਈਟੀ ਨੇ, ਪੱਕੇ ਮੈਂਬਰ ਨੇ, ਇਨਵਾਈਟੀ ਮੈਂਬਰ ਨੇ ਕਾਂਗਰਸ ਵਰਕਿੰਗ ਕਮੇਟੀ ਦੇ। ਦੋ ਤਿੰਨ ਦਿਨ ਪਹਿਲਾਂ ਕਾਂਗਰਸ ਵਰਕਿੰਗ ਕਮੇਟੀ ਦੀ ਬੈਠਕ ਵੀ ਹੋਈ ਹੈ ਦਿੱਲੀ ਦੇ ਵਿੱਚ। ਸੋ ਦਵਿੰਦਰ ਯਾਦਵ ਕਾਂਗਰਸ ਵਰਕਿੰਗ ਕਮੇਟੀ ਦੇ ਮੈਂਬਰ ਵੀ ਨੇ ਔਰ ਇੰਡੀਅਨ ਨੈਸ਼ਨਲ ਕਾਂਗਰਸ ਦੇ ਉਹ ਪੰਜਾਬ ਦੇ ਜਨਰਲ ਸਕੱਤਰ ਇੰਚਾਰਜ ਬਣਾ ਕੇ ਭੇਜੇ ਗਏ ਨੇ। ਮੈਨੂੰ ਲੱਗਦਾ ਦਵਿੰਦਰ ਯਾਦਵ ਉਹਨਾਂ ਦੀ ਜਿਹੜੀ ਨਿਯੁਕਤੀ ਹੈ, ਇਹ ਬਹੁਤ ਜ਼ਿਆਦਾ ਅਹਿਮ ਹੋ ਗਈ ਸੀ, ਕਿਉਂਕਿ ਹਰੀਸ਼ ਚੌਧਰੀ ਓਨਾ ਜ਼ਿਆਦਾ ਪੰਜਾਬ ਦੇ ਜਿਹੜਾ ਯੂਨਿਟ ਹੈ ਉਹਦੇ ਤੇ ਤਾਲਮੇਲ ਨਹੀਂ ਰੱਖ ਸਕੇ। ਹਰੀਸ਼ ਹਰੀਸ਼ ਚੌਧਰੀ, ਮਾਫ ਕਰਨਾ, ਹਰੀਸ਼ ਚੌਧਰੀ ਜ਼ਿਆਦਾ ਤਾਲਮੇਲ ਨਹੀਂ ਰੱਖ ਸਕੇ ਪੰਜਾਬ ਯੂਨਿਟ ਦੇ ਨਾਲ, ਕਿਉਂਕਿ ਉਹ ਰਾਜਸਥਾਨ 'ਚ ਆਪਣੀਆਂ ਚੋਣਾਂ ਦੇ ਵਿੱਚ ਵੀ ਉਲਝੇ ਰਹੇ। ਉਂਝ ਵੀ ਹਰੀਸ਼ ਚੌਧਰੀ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਕਈ ਲੀਡਰਾਂ ਨੇ ਕਈ ਤਿੱਖੇ ਸਵਾਲ ਵੀ ਸਮੇਂ-ਸਮੇਂ ਤੇ ਚੁੱਕੇ। ਕਾਂਗਰਸ ਦੇ ਇੱਕ ਮੈਂਬਰ ਪਾਰਲੀਮੈਂਟ ਨੇ ਤਾਂ ਇੱਕ ਸੋਸ਼ਲ ਮੀਡੀਆ ਪੋਸਟ ਤੇ ਕਾਫੀ ਵੱਡਾ ਸਵਾਲ ਹੀ ਚੱਕ ਦਿੱਤਾ ਸੀ। ਸੋ ਹਰੀਸ਼ ਚੌਧਰੀ ਦੇਖਿਆ ਜਾਵੇ ਤੇ ਸਾਰੇ ਮਸਲੇ ਜਿਹੜੇ ਪੰਜਾਬ ਕਾਂਗਰਸ ਦੇ ਨੇ ਉਹਨਾਂ ਨੂੰ ਨਿਬੇੜ ਨਹੀਂ ਸਕੇ। ਜਿਸ ਤਰ੍ਹਾਂ ਨਾਲ ਇਨਡਿਸਪਲਿਨ ਹੈ, ਅਨੁਸ਼ਾਸਨਹੀਨਤਾ ਪੰਜਾਬ ਕਾਂਗਰਸ 'ਚ ਹੈ, ਉਹ ਮਸਲੇ ਨਿਬੇੜ ਨਹੀਂ ਸਕੇ ਔਰ ਇਸੇ ਕਰਕੇ ਦਵਿੰਦਰ ਯਾਦਵ ਨੂੰ ਲਗਾਇਆ ਗਿਆ। ਅਨੁਸ਼ਾਸਨਹੀਨਤਾ ਇਸ ਤੌਰ ਤੇ ਵੀ ਕਿਉਂਕਿ ਪਿਛਲੀ ਵਾਰੀ ਜਦੋਂ ਕਾਂਗਰਸ ਵਰਕਿੰਗ ਕਮੇਟੀ ਦੀ ਬੈਠਕ ਸੀ, ਉਦੋਂ ਉਹਨਾਂ ਨੇ ਬੁਲਾਇਆ ਸੀ ਪੰਜਾਬ ਕਾਂਗਰਸ ਦੇ ਪ੍ਰਧਾਨ ਨੂੰ ਔਰ ਲੀਡਰ ਆਫ ਓਪੋਜੀਸ਼ਨ ਨੂੰ, ਔਰ ਇਹਨਾਂ ਦੋਨਾਂ ਨੇ ਆਪਣੀ ਗੱਲ ਰੱਖੀ ਸੀ ਕਿ ਇਹ ਕੀ ਚਾਹੁੰਦੇ ਨੇ, ਆਪ ਨਾਲ ਗਠਬੰਧਨ ਨਹੀਂ ਕਰਨਾ ਚਾਹੁੰਦੇ। ਭਾਰਤ ਭੂਸ਼ਣ ਆਸ਼ੂ ਨੂੰ ਵੀ ਇੱਕ ਵਾਰ ਸੱਦਿਆ ਗਿਆ ਸੀ ਦਿੱਲੀ, navjot ਸਿੰਘ sidhu ਵੀ ਆਪਣੀ ਗੱਲ ਰੱਖ ਕੇ ਆਏ, ਸੁਖਜਿੰਦਰ ਰੰਧਾਵਾ ਵੀ ਆਪਣੀ ਗੱਲ ਕਰ ਰੱਖ ਕੇ ਆਏ। ਸੋ ਕਈ ਵੱਡੇ ਲੀਡਰਾਂ ਨੇ ਦਿੱਲੀ ਜਾ ਕੇ ਆਪਣੀ ਗੱਲ ਵੀ ਰੱਖੀ ਸੀ। ਔਰ ਕਾਂਗਰਸ ਵਰਕਿੰਗ ਕਮੇਟੀ ਦੀ ਬੈਠਕ ਜਿੱਥੇ ਚਰਨਜੀਤ ਚੰਨੀ, ਮਨੀਸ਼ ਤਿਵਾੜੀ, ਇਹਨਾਂ ਸਾਰਿਆਂ ਦੀ ਇੱਕ ਸਮੂਹਿਕ ਫੋਟੋ ਵੀ ਆਈ ਸੀ ਪੰਜਾਬ ਦੇ ਲੀਡਰਾਂ ਦੀ, ਉਦੋਂ ਵੀ ਪ੍ਰਤਾਪ ਬਾਜਵਾ ਔਰ ਰਾਜਾ ਵੜਿੰਗ ਗੱਲ ਰੱਖ ਕੇ ਆਏ ਸੀ ਕਿ ਅਸੀਂ ਨਹੀਂ ਮਿਲ ਕੇ ਲੜਨਾ ਚਾਹੁੰਦੇ ਆਮ ਆਦਮੀ ਪਾਰਟੀ ਨਾਲ ਪੰਜਾਬ 'ਚ, ਤੇ ਅਸੀਂ ਆਪਣੀ ਗੱਲ ਹਾਈ ਕਮਾਂਡ ਨੂੰ ਰੱਖ ਆਏ।
ਤੇ ਉਦੋਂ ਮੱਲਿਕਾਰਜੁਨ ਖੜਗੇ ਦੇ ਹਵਾਲੇ ਨਾਲ ਇਹਨਾਂ ਲੀਡਰਾਂ ਨੇ ਕਿਹਾ ਸੀ ਕਿ ਉਹਨਾਂ ਨੇ ਕਿਹਾ ਕਿ ਹੁਣ ਨਿੱਜੀ ਰਾਏ ਕੋਈ ਲੀਡਰ ਨਹੀਂ ਦਊਗਾ। ਕੁਝ ਦਿਨ ਕਾਂਗਰਸ ਦੇ ਵਿੱਚ ਕਿਸੇ ਨੇ ਵੀ ਇਸ ਮਸਲੇ ਤੇ ਨਹੀਂ ਆਪਣੀ ਬਿਆਨਬਾਜ਼ੀ ਕੀਤੀ, ਪਰ ਹੁਣ ਫੇਰ ਖੁੱਲ੍ਹ ਕੇ ਧਰਨਿਆਂ ਦੇ ਵਿੱਚ, ਮੀਟਿੰਗਾਂ ਦੇ ਵਿੱਚ ਲੋਕਾਂ ਤੋਂ ਹੱਥ ਵੀ ਚੁਕਾਏ ਜਾ ਰਹੇ ਨੇ ਕਈ ਥਾਂ ਕਿ ਅਸੀਂ ਕਿਸੇ ਕੀਮਤ ਤੇ ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣਾਂ ਨਹੀਂ ਲੜਨੀਆਂ। ਇਹਦੇ ਤੋਂ ਹਾਈ ਕਮਾਂਡ ਚਿੰਤਿਤ ਸੀ ਔਰ ਇਸੇ ਕਾਰਨ ਹਰੀਸ਼ ਚੌਧਰੀ ਦੀ ਜਗ੍ਹਾ ਤੇ ਮੈਨੂੰ ਲੱਗਦਾ ਦਵਿੰਦਰ ਯਾਦਵ ਇੱਕ ਨਵੇਂ ਪ੍ਰਭਾਰੀ ਪੰਜਾਬ ਕਾਂਗਰਸ ਨੂੰ ਮਿਲੇ ਨੇ। ਔਰ ਦਵਿੰਦਰ ਯਾਦਵ, ਅਗਰ ਮੈਂ ਉਹਨਾਂ ਦੀ ਗੱਲ ਕਰਾਂ ਤੇ ਉਹ ਦੋ ਵਾਰ ਦੇ ਵਿਧਾਇਕ ਰਹੇ ਨੇ ਦਿੱਲੀ ਦੇ ਬਾਦਲੀ ਜਿਹੜਾ ਵਿਧਾਨ ਸਭਾ ਹਲਕਾ। ਜਦੋਂ ਅਸੀਂ ਦਿੱਲੀ ਦੇ ਵਿੱਚ ਵੜਦੇ ਸੀ ਤੇ ਜਿਹੜਾ ਹਰਿਆਣਾ ਬਾਈਪਾਸ ਜਾਂ ਕਰਨਾਲ ਬਾਈਪਾਸ ਅਸੀਂ ਕਹਿ ਲਈਏ, ਉਹਦੇ ਆਲੇ ਦੁਆਲੇ ਇਹ ਜਿਹੜਾ ਵਿਧਾਨ ਸਭਾ ਖੇਤਰ ਹੈ। ਔਰ ਲੰਮਾ ਤਜਰਬਾ ਦਵਿੰਦਰ ਯਾਦਵ ਨੂੰ ਕਾਂਗਰਸ ਦੀ ਰਾਜਨੀਤੀ ਦਾ ਵੀ ਹੈ। ਦੋ ਵਾਰ, ਦੋ ਹਜ਼ਾਰ ਅੱਠ ਤੋਂ ਤੇਰਾਂ ਤੇ ਫਿਰ ਦੋ ਹਜ਼ਾਰ ਤੇਰਾਂ ਤੋਂ ਪੰਦਰਾਂ, ਦੋ ਵਾਰ ਵਿਧਾਇਕ ਵੀ ਰਹੇ ਬਾਦਲੀ ਹਲਕੇ ਤੋਂ। ਔਰ ਜ਼ਮੀਨ ਨਾਲ ਜੁੜੇ ਹੋਏ ਲੀਡਰ ਦੇ ਤੌਰ ਤੇ ਦਵਿੰਦਰ ਯਾਦਵ ਨੂੰ ਦੇਖਿਆ ਜਾਂਦਾ ਹੈ। ਉੱਨੀ ਸੌ ਬਹੱਤਰ ਦੇ ਜਨਮੇ ਨੇ, ਸੋ ਬਹੁਤ ਜ਼ਿਆਦਾ ਉਮਰ ਨਹੀਂ ਹੈ, ਪੰਜਾਹ ਇਕਵੰਜਾ ਸਾਲ ਦੇ ਇਹ ਆਗੂ ਨੇ। ਔਰ ਕਾਂਗਰਸ ਵਰਕਿੰਗ ਕਮੇਟੀ ਦੇ ਪਰਮਾਨੈਂਟ ਇਨਵਾਈਟੀ ਨੇ, ਜਿਹਦੇ ਨਾਲ ਇਹਨਾਂ ਦਾ ਕੱਦ ਵੱਡਾ ਹੁੰਦਾ ਪ੍ਰਭਾਰੀ ਦੇ ਤੌਰ ਤੇ ਵੀ। ਔਰ ਕੌਂਸਲਰ ਤੋਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਸੀ। ਇਹਨਾਂ ਬਾਰੇ ਮੰਨਿਆ ਜਾਂਦਾ ਹੈ ਕਿ ਜਿਹੜੇ ਦਿੱਲੀ 'ਚ ਵੜਦੇ ਹੀ ਅੱਗੇ ਕੂੜੇ ਦੇ ਢੇਰ ਸੀ, ਉਹਨਾਂ ਦੇ ਖਿਲਾਫ ਇਹਨਾਂ ਨੇ ਬਹੁਤ ਵੱਡਾ ਅੰਦੋਲਨ ਚਲਾਇਆ ਸੀ। ਔਰ ਇਹਨਾਂ ਨੇ ਕਈ ਪਾਰਕ ਉੱਥੇ ਬਣਵਾਏ ਜਦੋਂ ਵਿਧਾਇਕ ਸੀ, ਔਰ ਜਦੋਂ ਕੌਂਸਲਰ ਸੀ, ਵਿਧਾਇਕ ਸੀ, ਉਹਨਾਂ ਸਮਿਆਂ ਦੇ ਵਿੱਚ ਇੱਕ ਇਲਾਕਾ ਹੈ ਇਹਨਾਂ ਦੇ ਵਿਧਾਨ ਸਭਾ ਖੇਤਰ ਦਾ, ਬਾਦਲੀ ਦਾ, ਜਿੱਥੇ ਜਿਹੜੇ ਪਬਲਿਕ ਟਾਇਲਟਸ ਨੇ ਉਹ ਬੰਦ ਰਹਿੰਦੇ ਸੀ ਔਰ ਉਹ ਜੂਏ ਦੇ ਅੱਡੇ ਬਣੇ ਹੋਏ ਸੀ। ਸੋ ਇਹਨਾਂ ਨੇ ਅਦਾਲਤੀ ਲੜਾਈ ਵੀ ਲੜੀ ਆਪਣੇ ਪੱਧਰ ਤੇ, ਔਰ ਜਦੋਂ ਉਹ ਅਦਾਲਤੀ ਲੜਾਈ ਜਿੱਤੇ ਤੇ ਫਿਰ ਉੱਥੇ ਜਿਮ ਬਣਵਾਏ, ਫਿਰ ਉੱਥੇ ਓਲਡ ਏਜ ਹੋਮ ਬਣਵਾਏ, ਲਾਇਬ੍ਰੇਰੀ ਬਣਵਾਈ। ਸੋ ਇਸ ਤਰੀਕੇ ਦੇ ਸਮਾਜ ਸੇਵਾ ਦੇ ਕੰਮਾਂ ਨਾਲ ਵੀ ਦਵਿੰਦਰ ਯਾਦਵ ਉੱਥੇ ਜੁੜੇ ਰਹੇ ਨੇ। ਸੋ ਮੈਂ ਥੋੜ੍ਹੀ ਜਿਹੀ ਭੂਮਿਕਾ, ਕਿਉਂਕਿ ਪੰਜਾਬ ਕਾਂਗਰਸ ਦੇ ਨਵੇਂ ਪ੍ਰਭਾਰ ਆਏ ਪ੍ਰਭਾਰੀ ਆਏ ਨੇ, ਸੋ ਸਾਰੇ ਲੋਕਾਂ ਨੂੰ, ਸਾਡੇ ਪੰਜਾਬ ਦੇ ਔਰ ਦੁਨੀਆ ਭਰ ਦੇ ਪੰਜਾਬੀਆਂ ਨੂੰ ਇਹਨਾਂ ਬਾਰੇ ਜ਼ਰੂਰ ਜਾਣਕਾਰੀ ਹੈ ਜਿਹੜੀ ਕੁਝ ਨਾ ਕੁਝ ਮੈਨੂੰ ਸੀਗਾ ਵੀ ਦਿੱਤੀ ਜਾਵੇ। ਔਰ ਦੋ ਹਜ਼ਾਰ ਪੰਦਰਾਂ ਵੇਲੇ ਜਦੋਂ ਚੋਣਾਂ ਹੋਈਆਂ, ਉਦੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਥੋਂ ਇਹ ਨਹੀਂ ਜਿੱਤ ਸਕੇ, ਲੇਕਿਨ ਇਹ ਉਸ ਤੋਂ ਪਹਿਲਾਂ ਲਗਾਤਾਰ ਦੋ ਵਾਰ ਵਿਧਾਇਕ ਰਹੇ ਨੇ, ਉਸ ਤੋਂ ਪਹਿਲਾਂ ਕੌਂਸਲਰ ਵੀ ਰਹੇ ਨੇ। ਸੋ ਜਿਹੜੇ ਸਕੱਤਰ ਦਾ ਅਹੁਦਾ ਵੀ ਇੰਡੀਅਨ ਨੈਸ਼ਨਲ ਕਾਂਗਰਸ ਦੇ ਵਿੱਚ ਇਹਨਾਂ ਕੋਲੇ ਹੈ। ਸੋ ਹੁਣ ਜਨਰਲ ਸਕੱਤਰ ਪੰਜਾਬ ਕਾਂਗਰਸ ਦੇ ਇੰਚਾਰਜ ਦੇ ਤੌਰ ਤੇ ਇਹਨਾਂ ਨੂੰ ਭੇਜਿਆ ਗਿਆ। ਸੋ ਜਿਹੜੀ ਗੱਲ ਚੱਲ ਰਹੀ ਸੀ ਕਿ ਹੁਣ ਜਦੋਂ ਕਾਂਗਰਸ ਦੇ ਲੀਡਰ ਜਾਣਗੇ।
ਤੇ ਕੀ ਉਸ ਤੋਂ ਪਹਿਲਾਂ ਜਿਹੜੇ ਦਵਿੰਦਰ ਯਾਦਵ ਨੇ, ਉਹਨਾਂ ਦੇ ਨਾਲ ਵੀ ਪੰਜਾਬ ਕਾਂਗਰਸ ਦੇ ਲੀਡਰਾਂ ਦੀ meeting ਹੋਊਗੀ ਅਗਲੇ ਇੱਕ ਅੱਧੇ ਦਿਨ 'ਚ? ਇਹ ਵੀ ਗੱਲ ਧਿਆਨ ਦੇਣ ਵਾਲੀ ਹੈ। ਪਰ ਮੈਨੂੰ ਲੱਗਦਾ ਇਹਨਾਂ ਨੂੰ ਇਸੇ ਕਰਕੇ ਕਾਂਗਰਸ ਹਾਈ ਕਮਾਂਡ ਨੇ ਭੇਜਿਆ ਕਿਉਂਕਿ ਪੰਜਾਬ ਕਾਂਗਰਸ ਇਸ ਵਕਤ ਵੱਖਰੀ ਵੱਖਰੀ ਦਿਸ਼ਾ ਦੇ ਵਿੱਚ ਵਹਿ ਰਹੀ ਹੈ। ਬਹੁਤ ਸਾਰੇ ਜਿਹੜੇ ਲੀਡਰ ਨੇ, ਭਾਵੇਂ ਉਹ ਡਿਸਪਲਿਨ ਦੀਆਂ ਗੱਲਾਂ ਕਰਦੇ ਨੇ, ਪਰ ਵੱਖਰੇ ਵੱਖਰੇ ਉਹਨਾਂ ਦੇ ਸੁਰ ਨੇ, ਵੱਖਰੇ ਵੱਖਰੇ ਬਿਆਨ ਨੇ। india ਅਲਾਇੰਸ ਦੇ ਮਸਲੇ ਤੇ ਕਾਂਗਰਸ ਹਾਈ ਕਮਾਂਡ ਵੀਹ ਸੌ ਚੌਵੀ ਨੂੰ ਨਿਸ਼ਾਨਾ ਬਣਾ ਰਹੀ ਹੈ ਕਿ ਕਿਸੇ ਵੀ ਕੀਮਤ ਤੇ india ਗਠਬੰਧਨ ਦੀ ਸਰਕਾਰ ਬਣੇ, bjp ਨੂੰ ਸੱਤਾ ਤੋਂ ਲਾਂਭੇ ਕਰੀਏ। ਇਹ ਕਾਂਗਰਸ ਹਾਈ ਕਮਾਂਡ ਦਾ ਟਾਰਗੇਟ ਹੈ। ਪਰ ਪੰਜਾਬ ਤੇ delhi 'ਚ ਜਿਹੜੇ ਕਾਂਗਰਸ ਦੇ ਲੀਡਰ ਨੇ, ਉਹ ਤਿਆਰ ਨਹੀਂ ਨੇ ਆਪ ਨਾਲ ਸਮਝੌਤੇ ਲਈ। ਅਜਿਹੇ ਹਾਲਾਤਾਂ ਦੇ ਵਿੱਚ ਜਿਹੜੀ meeting ਵੀ ਦੋ ਤਿੰਨ ਦਿਨਾਂ ਬਾਅਦ ਹੈ, ਉਹ ਬੜੀ ਅਹਿਮੀਅਤ ਵਾਲੀ ਹੈ, ਕਿਉਂਕਿ ਹੁਣ ਕਾਂਗਰਸ ਦੇ ਲੀਡਰ ਆਪਣਾ ਕੀ ਪੱਖ ਰੱਖਣਗੇ, ਇੱਕ ਵਾਰ ਫੇਰ ਉਹਨਾਂ ਦਾ ਪੱਖ ਜਾਣਿਆ ਜਾਏਗਾ। ਅਗਰ ਸਮਝੌਤਾ ਕਰਨਾ ਹੈ, ਹਾਈ ਕਮਾਂਡ ਅਗਰ ਸਮਝੌਤਾ ਕਰਨ ਨੂੰ ਤਿਆਰ ਹੈ, ਤੇ ਪੰਜਾਬ ਕਾਂਗਰਸ ਦੇ ਲੀਡਰ ਕਿੰਨੀਆਂ ਸੀਟਾਂ aam aadmi ਪਾਰਟੀ ਨੂੰ ਛੱਡਣ ਲਈ ਤਿਆਰ ਹੋਣਗੇ? ਕਿਉਂਕਿ ਇਸ ਤਰੀਕੇ ਦੀਆਂ ਚਰਚਾਵਾਂ ਨੇ ਕਿ aam aadmi ਪਾਰਟੀ ਔਰ ਕਾਂਗਰਸ ਪੰਜਾਬ ਦੇ ਵਿੱਚ ਅਗਰ ਸਮਝੌਤੇ ਤੇ ਆਉਂਦੇ ਨੇ ਤੇ ਪੰਜਾਹ ਪੰਜਾਹ ਦਾ ਸਮਝੌਤਾ ਹੋਊਗਾ, ਮਤਲਬ ਚੰਡੀਗੜ੍ਹ ਪਾ ਕੇ ਸੱਤ ਸੱਤ ਸੀਟਾਂ ਤੇ ਹੀ ਦੋਵੇਂ ਪਾਰਟੀਆਂ ਲੜਨਗੀਆਂ। ਕੋਈ ਵੀ ਪਾਰਟੀ ਘੱਟ ਸੀਟਾਂ ਤੇ ਲੜਨ ਨੂੰ ਤਿਆਰ ਨਹੀਂ ਹੋਏਗੀ। aam aadmi ਪਾਰਟੀ ਬਾਨਵੇਂ ਵਿਧਾਇਕਾਂ ਵਾਲੀ ਪਾਰਟੀ ਹੈ, ਕਾਂਗਰਸ ਅਠਾਰਾਂ ਵਿਧਾਇਕਾਂ ਵਾਲੀ ਪਾਰਟੀ ਹੈ। ਭਾਵੇਂ ਕਾਂਗਰਸ ਦੇ ਲੋਕ ਸਭਾ ਦੇ ਵਿੱਚ ਜ਼ਿਆਦਾ ਮੈਂਬਰ ਪਾਰਲੀਮੈਂਟ ਨੇ, ਪਰ ਇਸ ਵਕਤ ਜਿਹੜਾ ਦਾਅਵਾ ਹੈ aam aadmi ਪਾਰਟੀ ਦਾ, ਉਹ ਵੀ ਤੇਰਾਂ ਸੀਟਾਂ ਦਾ ਹੈ। ਔਰ aam aadmi ਪਾਰਟੀ ਦਾ ਤੇਰਾਂ ਸੀਟਾਂ ਦਾ ਦਾਅਵਾ ਇਸ ਕਰਕੇ ਵੀ ਮਜ਼ਬੂਤ ਹੋਇਆ ਕਿਉਂਕਿ ਕਾਂਗਰਸ ਦੇ ਲੀਡਰ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਕਹਿ ਰਹੇ ਨੇ, ਜਦੋਂ ਦਾ ਜੂਨ 'ਚ india ਗਠਬੰਧਨ ਬਣਿਆ ਉਸ ਵੇਲੇ ਦੇ ਹੀ ਹੌਲੀ-ਹੌਲੀ ਪੰਜਾਬ ਕਾਂਗਰਸ ਦੇ ਲੀਡਰਾਂ ਦੇ ਇਹ ਬਿਆਨ ਨੇ ਕਿ ਅਸੀਂ ਸਮਝੌਤਾ ਕਰਕੇ ਨਹੀਂ ਚੱਲਣਾ aam aadmi ਪਾਰਟੀ ਨਾਲ, ਪੰਜਾਬ 'ਚ ਅਸੀਂ ਵੱਖਰੇ ਚੋਣ ਲੜਨੀ ਹੈ। ਹੁਣ ਜਿਹੜਾ ਇਹ ਵੱਖਰੇ ਚੋਣ ਲੜਨ ਵਾਲਾ ਵਾਲੀ ਫਿਲਾਸਫੀ ਹੈ, ਕੀ ਹਾਈ ਕਮਾਂਡ ਇਹਨੂੰ ਮੁਕੰਮਲ ਤੌਰ ਤੇ ਅਸੈਪਟ ਕਰਦੀ ਹੈ ਜਾਂ ਰਿਜੈਕਟ ਕਰਦੀ ਹੈ, ਇਹ ਵੀ ਆਉਂਦੇ ਦਿਨਾਂ 'ਚ ਪਤਾ ਲੱਗ ਜੂਗਾ। ਪਰ ਇਹ meeting ਹੈ ਜਿਹੜੀ ਬਹੁਤ ਅਹਿਮੀਅਤ ਵਾਲੀ ਹੈ। ਇਹਦੇ 'ਚ ਸੀਟਾਂ ਦੀ ਵੰਡ ਪੰਜਾਬ ਦੇ ਲੀਡਰਾਂ ਨਾਲ ਚਰਚਾ ਦੇ ਵਿੱਚ ਜ਼ਰੂਰ ਰਹੇਗੀ, ਭਾਵੇਂ ਹਾਈ ਕਮਾਂਡ ਸੀਟਾਂ ਦੀ ਵੰਡ ਲਈ ਬਾਅਦ ਦੇ ਵਿੱਚ ਤਿਆਰ ਹੋਵੇ ਜਾਂ ਨਾ ਹੋਵੇ। ਉਂਝ ਮੈਨੂੰ ਲੱਗਦਾ ਹੈ ਕਿ ਕਾਂਗਰਸ ਹਾਈ ਕਮਾਂਡ ਚਾਹੇਗੀ ਕਿ ਪੰਜਾਬ 'ਚ ਵੀ aam aadmi ਪਾਰਟੀ ਨਾਲ ਸੀਟਾਂ ਦੀ ਵੰਡ ਹੋਵੇ, ਮਿਲ ਕੇ ਲੜੀਏ, ਤੇ delhi 'ਚ ਵੀ ਮਿਲ ਕੇ ਲੜੀਏ। ਦੂਜੇ ਪਾਸੇ ਜੇ ਮੈਂ ਨਾਲ ਨਾਲ ਭਗਵੰਤ ਮਾਨ ਉਹਨਾਂ ਦਾ ਰੁਖ ਵੀ ਸਾਫ਼ ਕਰਦਾ, ਭਗਵੰਤ ਮਾਨ ਇਸ ਵਕਤ ਪੰਜਾਬ 'ਚ ਤੇਰਾਂ ਔਰ ਚੰਡੀਗੜ੍ਹ ਦੀ ਸੀਟ ਦੇ ਲਈ ਵੱਡੇ ਦਾਅਵੇਦਾਰ ਨੇ। aam aadmi ਪਾਰਟੀ ਕੋਲੇ ਦੋ ਤਿੰਨ ਖਾਸ ਪਹਿਲੂ ਨੇ ਜਿਨ੍ਹਾਂ ਨਾਲ ਉਹਨਾਂ ਨੂੰ ਉਮੀਦ ਹੈ। ਇੱਕ ਤਾਂ ਮੁਹੱਲਾ ਕਲੀਨਿਕਾਂ ਨਾਲ, ਇੱਕ ਜਿਹੜਾ ਜ਼ੀਰੋ ਬਿੱਲ ਆ ਰਿਹਾ, ਔਰ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਸਰਦੀ ਹੈ ਤੇ ਪੰਜਾਬ ਦੇ ਵਿੱਚ ਅੱਸੀ ਤੋਂ ਨੱਬੇ ਪਰਸੈਂਟ ਲੋਕਾਂ ਨੂੰ ਜ਼ੀਰੋ ਬਿੱਲ ਆ ਸਕਦੇ ਨੇ। ਸੋ ਜਦੋਂ ਵੋਟਾਂ ਪੈਣੀਆਂ ਨੇ ਲੋਕ ਸਭਾ ਦੀਆਂ, ਉਦੋਂ ਵੀ ਪੰਜਾਬ ਦੇ ਲੋਕ ਜ਼ੀਰੋ ਬਿੱਲ ਹਾਸਲ ਕਰ ਰਹੇ ਹੋਣਗੇ ਬਹੁ ਗਿਣਤੀ। ਸੋ ਇਸ ਕਰਕੇ ਆਮ ਆਦਮੀ ਪਾਰਟੀ ਨੂੰ ਜ਼ੀਰੋ ਬਿੱਲ ਤੋਂ ਬਹੁਤ ਵੱਡੀਆਂ ਉਮੀਦਾਂ ਨੇ। ਇਹਦੇ ਨਾਲ ਨਾਲ ਇਹ ਵੀ ਸੰਭਾਵਨਾ ਹੈ ਕਿ ਆਮ ਆਦਮੀ ਪਾਰਟੀ ਇੱਕ ਹਜ਼ਾਰ ਰੁਪਏ ਮਹਿਲਾਵਾਂ ਦੇ ਖਾਤੇ 'ਚ ਪਾਉਣ ਦੀ ਯੋਜਨਾ ਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਸ਼ੁਰੂ ਕਰ ਸਕਦੀ ਹੈ। ਅਗਰ ਇਹ ਯੋਜਨਾ ਵੀ ਆਮ ਆਦਮੀ ਪਾਰਟੀ ਨੇ ਸ਼ੁਰੂ ਕੀਤੀ ਤੇ ਫਿਰ ਤੇਰਾਂ ਸੀਟਾਂ ਤੇ ਆਮ ਆਦਮੀ ਪਾਰਟੀ ਦਾ ਦਾਅਵਾ ਬਾਕੀ ਸਾਰੀਆਂ ਪਾਰਟੀਆਂ ਨਾਲੋਂ ਬਹੁਤ ਵੱਡਾ ਹੋ ਜਾਣਾ ਹੈ। ਇਸ ਕਰਕੇ ਇਸ ਵਕਤ ਜਿਹੜੇ ਪੰਜਾਬ ਕਾਂਗਰਸ ਦੇ ਲੀਡਰ ਨੇ, ਉਹ ਸਿੱਧੇ ਸਿੱਧੇ ਭਗਵੰਤ ਮਾਨ ਦਾ ਫਾਇਦਾ ਕਰ ਰਹੇ ਨੇ, ਕਿਉਂਕਿ ਭਗਵੰਤ ਮਾਨ ਨੂੰ ਇਹ ਲੜਾਈ ਲੜਨ ਦੀ ਲੋੜ ਹੀ ਨਹੀਂ ਹੈ ਕਿ ਮੈਂ ਸੀਟਾਂ ਕਿੰਨੀਆਂ ਮੰਗ ਰਿਹਾ ਜਾਂ ਮੈਨੂੰ ਕਿੰਨੀਆਂ ਸੀਟਾਂ ਚਾਹੀਦੀਆਂ ਨੇ, ਕਿਉਂਕਿ ਵਿਰੋਧੀ ਕਹਿ ਰਹੇ ਨੇ, ਪ੍ਰਤਾਪ ਬਾਜਵਾ ਜਾਂ ਕਾਂਗਰਸ ਦੇ ਹੋਰ ਲੀਡਰ ਸੁਖਜਿੰਦਰ ਰੰਧਾਵਾ, ਉਹ ਬਿਲਕੁਲ ਮਿਲ ਕੇ ਲੜਨਾ ਨਹੀਂ ਚਾਹੁੰਦੇ। ਇਹਦੇ ਨਾਲ ਆਮ ਆਦਮੀ ਪਾਰਟੀ ਦਾ ਦਾਅਵਾ ਵੱਡਾ ਹੋ ਜਾਂਦਾ ਹੈ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਲੜਾਂਗੇ। ਸੋ ਇਹਦੇ ਨਾਲ ਆਮ ਆਦਮੀ ਪਾਰਟੀ ਅਗਰ ਸੀਟਾਂ ਛੱਡਣ ਦੀ ਸਥਿਤੀ 'ਚ ਵੀ ਹੋਏਗੀ ਤੇ ਬਹੁਤ ਘੱਟ ਸੀਟਾਂ ਛੱਡਣਾ ਚਾਹੇਗੀ, ਜਦੋਂ ਅਸੀਂ ਆਮ ਆਦਮੀ ਦੀ ਗੱਲ ਕਰਦੇ ਹਾਂ, ਕਿਉਂਕਿ ਭਗਵੰਤ ਮਾਨ ਦਾ ਇਹ ਵੀ ਤਰਕ ਹੋ ਸਕਦਾ ਹੈ ਕਿ ਅਸੀਂ ਅਗਰ ਵੱਖਰੇ ਹੋ ਕੇ ਵੀ ਲੜਦੇ ਹਾਂ ਤੇ ਅਸੀਂ india ਗਠਬੰਧਨ 'ਚ ਤੇਰਾਂ ਸੀਟਾਂ ਪਾਵਾਂਗੇ, ਕਿਉਂਕਿ ਅਗਰ ਗੱਠਜੋੜ ਨਹੀਂ ਹੁੰਦਾ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ, ਫਿਰ ਕਾਂਗਰਸ ਨਾਲੋਂ ਆਮ ਆਦਮੀ ਪਾਰਟੀ ਬਹੁਤ ਬਿਹਤਰ ਸਥਿਤੀ ਦੇ ਵਿੱਚ ਰਹਿਣ ਦੀ ਉਮੀਦ ਹੈ, ਜੋ ਅੱਜ ਦੇ ਹਾਲਾਤ ਨੇ। ਸੋ ਇਸ ਕਰਕੇ ਬੜੇ ਦਿਲਚਸਪ ਮੋੜ ਤੇ ਅਗਲੇ ਦੋ ਤਿੰਨ ਦਿਨ ਪੰਜਾਬ ਦੀ ਸਿਆਸਤ ਦੇ ਰਹਿਣ ਵਾਲੇ ਨੇ।
Dalla ਜੀ, ਸੁਖਜਿੰਦਰ ਸਿੰਘ ਰੰਧਾਵਾ ਦੀ ਟੀਵੀ ਚੈਨਲ ਨੂੰ ਦਿੱਤੀ ਗਈ ਇੱਕ ਇੰਟਰਵਿਊ ਤੋਂ ਬਾਅਦ ਜੋ ਹੈ ਪੰਜਾਬ ਦੀ ਸਿਆਸਤ ਮੁੜ ਤੋਂ ਗਰਮਾਂਦੀ ਜ਼ਰੂਰ ਨਜ਼ਰ ਆ ਰਹੀ ਹੈ, ਭਖਦੀ ਜ਼ਰੂਰ ਨਜ਼ਰ ਆ ਰਹੀ ਹੈ। ਸੁਖਜਿੰਦਰ ਰੰਧਾਵਾ ਨੇ ਵੀ navjot ਸਿੰਘ sidhu ਦੇ ਬਾਰੇ ਵਿੱਚ ਜੋ ਹੈ ਬੜੇ ਹੀ ਤਿੱਖੇ ਬਿਆਨ ਦਿੱਤੇ ਉਸ ਟੀਵੀ ਚੈਨਲ ਦੀ ਇੰਟਰਵਿਊ ਦੇ ਵਿੱਚ। ਸੋ ਕਿਵੇਂ ਦੇਖਿਆ ਜਾਏ ਇਹਨਾਂ ਬਿਆਨਾਂ ਨੂੰ? ਅਗਰ ਆਪਾਂ ਗੱਲ ਨਾਲ ਜੋੜ ਕੇ ਕਰੀਏ ਕਾਂਗਰਸ ਦੇ ਜ਼ਾਬਤੇ ਦੀ, ਤਾਂ ਤੁਸੀਂ ਕਾਂਗਰਸ ਦੇ ਜ਼ਾਬਤੇ ਦੀ ਵੀ ਜੋ ਲੀਡਰਸ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਵੀ ਕਰਦੇ ਨੇ, ਪਰ ਇਹ ਜੋ ਸਥਿਤੀਆਂ ਬਣੀਆਂ, ਵੱਖ-ਵੱਖ ਲੀਡਰਸ ਵੱਲੋਂ ਵੱਖ-ਵੱਖ ਤਰ੍ਹਾਂ ਦੇ ਤਿੱਖੇ ਬਿਆਨ ਵੀ ਆਉਂਦੇ ਨੇ। ਸੋ ਕੀ ਕਹਿਣਾ ਚਾਹੋਗੇ ਇਹਨਾਂ ਸਭ ਸਥਿਤੀਆਂ ਦੇ ਉੱਪਰ ਤੁਸੀਂ?
ਹਰਜੋਤ ਜੀ, ਲਗਾਤਾਰ ਪੰਜਾਬ ਕਾਂਗਰਸ ਦੇ ਜਿਹੜੇ ਲੀਡਰ ਨੇ ਉਹਨਾਂ ਦਾ ਇੱਕ ਦੂਸਰੇ ਤੇ ਵਾਰ ਪਲਟਵਾਰ ਜਾਰੀ ਹੈ। ਹਾਲਾਂਕਿ navjot ਸਿੰਘ sidhu ਦੀ ਰੈਲੀ ਤੋਂ ਬਾਅਦ ਸਭ ਤੋਂ ਪਹਿਲਾ ਬਿਆਨ ਹੈ ਜਿਹੜਾ ਉਹ ਪ੍ਰਤਾਪ ਸਿੰਘ ਬਾਜਵਾ ਉਹਨਾਂ ਦਾ ਆਇਆ ਸੀ। navjot ਸਿੰਘ sidhu ਦੀ ਰੈਲੀ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਆਪਣੇ ਬਿਆਨ 'ਚ ਜਿਹੜੇ ਸ਼ਬਦ ਵਰਤੇ ਸੀ, ਉਹਨਾਂ ਸ਼ਬਦਾਂ ਤੋਂ ਬਾਅਦ navjot ਸਿੰਘ sidhu ਦੇ ਸਮਰਥਕ ਖੁੱਲ੍ਹ ਕੇ ਬਾਹਰ ਆ ਗਏ। ਪੰਜਾਬ ਭਰ 'ਚ navjot ਸਿੰਘ sidhu ਦੇ ਸਮਰਥਕਾਂ ਨੇ ਭਾਵੇਂ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ, ਭਾਵੇਂ ਸੋਸ਼ਲ ਮੀਡੀਆ ਤੇ ਵੀਡੀਓ ਆਪਣੇ ਜਾਰੀ ਕੀਤੇ, ਭਾਵੇਂ WhatsApp ਗਰੁੱਪਾਂ ਦੇ ਵਿੱਚ ਉਹਨਾਂ ਦੇ ਆਵਾਜ਼ ਦੇ ਸੁਨੇਹੇ ਸੀ, ਤੇ ਭਾਵੇਂ ਅਖਬਾਰਾਂ 'ਚ ਬਿਆਨ ਸੀ, ਤੇ ਭਾਵੇਂ ਟਵਿੱਟਰ ਵਰਗੇ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਬਿਆਨ ਸੀ। ਸੋ ਕਾਫੀ ਜ਼ਿਆਦਾ ਇਹ ਮਾਮਲਾ ਵਿਵਾਦਾਂ ਦੇ ਵਿੱਚ ਚਲਿਆ ਗਿਆ। ਹਾਲਾਂਕਿ ਉਸ ਤੋਂ ਬਾਅਦ ਕਾਂਗਰਸ ਦਾ ਜ਼ਾਬਤਾ, ਡਿਸਪਲਿਨ ਇੱਕ ਵਾਰ ਫੇਰ ਦੇਖਣ ਨੂੰ ਮਿਲਿਆ, ਜਦੋਂ ਕਈ ਵਿਧਾਇਕਾਂ ਨੇ ਸਿੱਧੀ ਹੋਈ ਚਿੱਠੀ ਹੈ ਜਿਹੜੀ ਉਹ ਮੀਡੀਆ 'ਚ ਜਾਰੀ ਕਰ ਦਿੱਤੀ navjot Singh sidhu ਨੂੰ ਪਾਰਟੀ 'ਚੋਂ ਕੱਢਣ ਬਾਰੇ। ਸੋ ਇਹ ਲਗਾਤਾਰ punjab congress ਦੇ ਵਿੱਚ ਨਵੀਆਂ-ਨਵੀਆਂ ਸਥਿਤੀਆਂ ਬਣ ਰਹੀਆਂ ਨੇ ਔਰ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਇਸੇ ਕਰਕੇ ਦਵਿੰਦਰ ਯਾਦਵ ਇੱਕ ਨਵੇਂ ਪ੍ਰਭਾਰੀ punjab ਨੂੰ ਦਿੱਤੇ ਗਏ ਨੇ, ਕਿਉਂਕਿ ਹਰੀਸ਼ ਚੌਧਰੀ ਕੰਟਰੋਲ ਨਹੀਂ ਸੀ ਕਰ ਪਾ ਰਹੇ punjab congress ਨੂੰ। ਔਰ ਇਹ ਵੀ congress ਦੀ ਹਾਈ ਕਮਾਂਡ ਕੋਲੇ ਗੱਲਾਂ ਪੁੱਜੀਆਂ ਸੀ ਕਿ ਹਰੀਸ਼ ਚੌਧਰੀ ਵੀ congress ਦੇ ਇੱਕ ਧੜੇ ਵਾਲੇ ਪਾਸੇ ਹੋ ਗਏ ਨੇ। ਸੋ ਕਿਤੇ ਨਾ ਕਿਤੇ ਹਰੀਸ਼ ਚੌਧਰੀ ਵੀ ਇੱਕ ਧੜੇ ਵਾਲੇ ਪਾਸੇ ਹੋ ਗਏ ਸੀ, ਇਸ ਕਰਕੇ ਇਹ ਵੀ ਇੱਕ ਕਾਰਨ ਹੈ ਜਿਹੜੀ ਉਹਨਾਂ ਦੀ ਉਥੋਂ ਬਦਲੀ ਹੋਈ ਹੈ। ਤੇ ਹੁਣ ਦਵਿੰਦਰ ਯਾਦਵ ਜਿਹੜੇ ਨਵੇਂ ਪ੍ਰਭਾਰੀ ਆਉਣਗੇ, ਅਗਰ ਉਹ ਨਿਰਪੱਖ ਰਹਿਣਗੇ, ਕਿਸੇ ਧੜੇ ਵੱਲ ਨਹੀਂ ਰਹਿਣਗੇ ਤੇ ਜ਼ਿਆਦਾ ਕਾਮਯਾਬ ਰਹਿਣਗੇ, ਕਿਉਂਕਿ ਫਿਰ ਉਹ ਸਿੱਧਾ ਰਾਬਤਾ ਵਰਕਰਾਂ ਨਾਲ ਰੱਖਣ, ਵਲੰਟੀਅਰਸ ਨਾਲ ਰੱਖਣ, ਲੀਡਰਾਂ ਨਾਲ ਵੀ ਰੱਖਣ। ਆਮ ਤੌਰ ਤੇ ਜਿਹੜੇ ਪ੍ਰਭਾਰੀ ਨੇ ਜਦੋਂ ਕਿਸੇ ਧੜੇ ਵਿਸ਼ੇਸ਼ ਦਾ ਹਿੱਸਾ ਬਣ ਜਾਂਦੇ ਨੇ, ਕਿਸੇ ਧੜੇ ਵਿਸ਼ੇਸ਼ ਦਾ ਪੱਖ ਪੂਰਦੇ ਨੇ, ਤੇ ਫਿਰ congress ਦੀ ਸਿਆਸਤ ਬਹੁਤ ਜ਼ਿਆਦਾ ਭਟਕਦੀ ਹੈ ਔਰ ਇਹ ਅਸੀਂ ਪਿਛਲੇ ਸਮਿਆਂ ਦੇ ਵਿੱਚ ਦੇਖਿਆ। ਹਰੀਸ਼ ਚੌਧਰੀ ਤੇ ਬਹੁਤ ਗੰਭੀਰ ਗੰਭੀਰ ਇਲਜ਼ਾਮ, ਮੈਂ ਪਹਿਲਾਂ ਵੀ ਗੱਲ ਕੀਤੀ। ਹੁਣ ਜਿੱਥੋਂ ਤੱਕ ਸੁਖਜਿੰਦਰ ਰੰਧਾਵਾ ਦੀ ਗੱਲ ਹੈ, ਕੱਲ੍ਹ ਸੁਖਜਿੰਦਰ ਰੰਧਾਵਾ ਵੀ ਇੱਕ ਟੈਲੀਵਿਜ਼ਨ ਚੈਨਲ ਤੇ ਬੋਲ ਰਹੇ ਸੀ। ਸੁਖਜਿੰਦਰ ਰੰਧਾਵਾ ਨੇ ਹਾਲਾਂਕਿ ਸਿੱਧੇ ਤੌਰ ਤੇ navjot Singh sidhu ਤੇ ਵੱਡਾ ਹਮਲਾ ਨਹੀਂ ਬੋਲਿਆ, ਪਰ ਕਿਤੇ ਨਾ ਕਿਤੇ ਸੁਖਜਿੰਦਰ ਰੰਧਾਵਾ ਦਾ ਇਸ਼ਾਰਾ ਵੀ navjot Singh sidhu ਦੇ ਵਿਰੋਧ ਦਾ ਸੀ ਔਰ ਇੱਕ ਤੋਂ ਬਾਅਦ ਇੱਕ ਜਿਹੜੇ congress ਦੇ ਲੀਡਰ ਨੇ ਉਹਨਾਂ ਦੇ ਬਿਆਨ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ। ਹਾਲਾਂਕਿ ਆਪਣੇ ਉਸ ਬਿਆਨ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਦੁਬਾਰਾ ਉਸ ਤਰ੍ਹਾਂ ਦਾ ਕੌੜਾ ਬਿਆਨ ਹੈ ਜਿਹੜਾ ਨਹੀਂ ਦਿੱਤਾ ਤੇ ਬਹੁਤ ਸਾਰੇ ਲੀਡਰ ਜਿਹੜੇ ਪਹਿਲਾਂ ਇਸ ਬਿਆਨ ਤੇ navjot Singh sidhu ਤੋਂ ਅਸਤੀਫਾ ਮੰਗ ਰਹੇ ਸੀ, ਉਹਨਾਂ ਦੇ ਵਿੱਚੋਂ ਵੀ ਪਤਾ ਲੱਗਿਆ ਕਿ ਕਈ ਲੀਡਰ ਨੇ ਜਿਹੜੇ ਉਹ ਸ਼ਾਂਤ ਪਏ ਨੇ। ਉਂਝ ਜਦੋਂ ਸੁਖਪਾਲ ਸਿੰਘ ਖਹਿਰਾ ਦੇ ਨਾਲ ਮੁਲਾਕਾਤ ਕਰਨ ਗਏ ਰਾਜਾ ਵੜਿੰਗ, ਉਹਨਾਂ ਨੇ ਵੀ ਆਪਣੇ ਬਿਆਨ 'ਚ ਦੱਸਿਆ ਕਿ ਉਹਨਾਂ ਨੇ ਵੀ ਪੂਰੇ ਮਾਮਲੇ ਦੀ ਜਾਣਕਾਰੀ congress ਪ੍ਰੈਜ਼ੀਡੈਂਟ ਮੱਲਿਕਾਰਜੁਨ ਖੜਗੇ ਨੂੰ ਦਿੱਤੀ ਸੀ। ਉਹਨਾਂ ਨੇ ਸਾਫ਼ ਕੀਤਾ ਕਿ ਮੈਨੂੰ ਪੁੱਛਿਆ ਨਹੀਂ ਗਿਆ, ਮੈਂ ਆਪ ਜਾਣਕਾਰੀ ਦਿੱਤੀ ਹੈ। ਇਹਦਾ ਮਤਲਬ ਹੈ congress ਹਾਈ ਕਮਾਂਡ ਦੇ ਧਿਆਨ ਦੇ ਵਿੱਚ ਸਾਰੀ ਗੱਲ ਹੈ। ਉਧਰੋਂ congress ਦੇ ਕਈ ਲੀਡਰ, ਗੌਤਮ ਸੇਠ ਖਾਸ ਤੌਰ ਤੇ ਜਿਹੜੇ ਆਲ india congress ਕਮੇਟੀ ਦੇ ਵਿੱਚ ਮੀਡੀਆ ਡਿਪਾਰਟਮੈਂਟ ਔਰ ਬੁਲਾਰੇ ਦੇ ਤੌਰ ਤੇ ਸਰਗਰਮ ਨੇ, ਉਹਨਾਂ ਨੇ ਵੀ ਉਹਨਾਂ ਨੇ ਵੀ ਚਿੱਠੀ congress ਪ੍ਰੈਜ਼ੀਡੈਂਟ ਨੂੰ ਲਿਖੀ ਸੀ। ਸੋ ਇੱਕ ਕਿਤੇ ਨਾ ਕਿਤੇ ਜਿਵੇਂ ਮੈਂ ਕੱਲ੍ਹ ਵੀ ਜ਼ਿਕਰ ਕੀਤਾ, ਇਲੈਕਟ੍ਰੋਨਿਕ ਇੰਟੈਲੀਜੈਂਸ ਤੋਂ ਵੀ ਇਨਪੁਟ congress ਦੀ ਹਾਈ ਕਮਾਂਡ ਲੈ ਰਹੀ ਹੈ, ਡਿਜੀਟਲ ਇੰਟੈਲੀਜੈਂਸ ਦੀ ਇਨਪੁਟ ਉਹ ਲੈ ਰਹੇ ਨੇ ਕਿ ਸੋਸ਼ਲ ਮੀਡੀਆ ਤੇ ਕਿਵੇਂ ਹੋ ਰਿਹਾ ਹੈ, ਕਿੱਦਾਂ ਦੀਆਂ ਵੀਡੀਓਜ਼ ਆਈਆਂ, ਉਹ ਸਾਰਿਆਂ ਦਾ ਐਨਾਲਿਸਿਸ ਆਪਣੇ ਲੈਵਲ ਤੇ ਉਹ ਕਰ ਰਹੇ ਨੇ। ਸੋ ਹੁਣ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਦਾ ਬਿਆਨ ਹੈ, ਉਸ ਤੋਂ ਬਾਅਦ ਅੱਜ ਹੋਰ ਕਿਹੜੇ-ਕਿਹੜੇ ਲੀਡਰ ਇਸ ਤਰ੍ਹਾਂ ਦੀ ਬਿਆਨਬਾਜ਼ੀ ਦੇ ਵਿੱਚ ਨਜ਼ਰ ਆਉਂਦੇ ਨੇ ਜਾਂ ਹੋਰ ਬਿਆਨ ਦਿੰਦੇ ਨੇ, ਅੱਜ ਇਹ ਵੀ ਦੇਖਣ ਵਾਲੀ ਗੱਲ ਰਹੂਗੀ।
ਬਲਵੰਤ ਸਿੰਘ ਰਾਜੋਆਣਾ ਦੀ ਮੁਆਫੀ ਦੇ ਮਾਮਲੇ ਦੇ ਉੱਪਰ ਰਵਨੀਤ ਸਿੰਘ ਬਿੱਟੂ ਦਾ ਇੱਕ ਵਾਰ ਫਿਰ ਤੋਂ ਜੋ ਹੈ ਬਿਆਨ ਸਾਹਮਣੇ ਆਇਆ ਹੈ ਤੇ ਉਹਨਾਂ ਨੇ ਨਾਲ ਦੀ ਨਾਲ ਇਸ ਬਿਆਨ ਦੇ ਜ਼ਰੀਏ ਅਕਾਲੀ ਦਲ ਦੇ ਉੱਪਰ ਵੀ ਤਿੱਖਾ ਹਮਲਾ ਕੀਤਾ ਹੈ। ਸੋ ਇਸ ਬਿਆਨ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ? ਇਸ ਦੇ ਕੀ ਅਸੀਂ ਜੋ ਹੈ ਨਤੀਜੇ ਨਿਕਲਦੇ ਦਿਖਦੇ ਨੇ ਇਸ ਬਿਆਨ ਦੇ ਨਾਲ, ਔਰ ਸਥਿਤੀਆਂ ਹੁਣ ਕੀ ਬਣੀਆਂ ਨੇ ਪੰਜਾਬ ਦੀ ਸਿਆਸਤ ਦੇ ਵਿੱਚ?
ਦੇਖੋ, ਬਹੁਤ ਜ਼ਿਆਦਾ ਬਲਵੰਤ ਸਿੰਘ ਰਾਜੋਆਣਾ ਦਾ ਮਾਮਲਾ ਸੁਰਖੀਆਂ ਬਣਿਆ ਹੋਇਆ ਹਰਜੋਤ ਜੀ। ਜਿਸ ਤਰ੍ਹਾਂ ਨਾਲ ਅਮਿਤ ਸ਼ਾਹ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸਾਫ਼ ਕਹਿ ਦਿੱਤਾ ਕਿ ਅਗਰ ਕੋਈ ਵੀ ਮੁਲਜ਼ਮ, ਕੋਈ ਵੀ ਵਿਅਕਤੀ ਅਗਰ ਉਹ ਖੁਦ ਰਹਿਮ ਦੀ ਅਪੀਲ ਨਹੀਂ ਕਰਦਾ ਤੇ ਭਵਿੱਖ 'ਚ ਉਹਨੂੰ ਮਾਫੀ ਕਿਵੇਂ ਦਿੱਤੀ ਜਾਵੇ। ਔਰ ਇਸ ਗੱਲ ਨੂੰ ਰਵਨੀਤ ਸਿੰਘ ਬਿੱਟੂ ਵੀ ਅੱਗੇ ਵਧਾ ਰਹੇ ਨੇ, ਉਹ ਪ੍ਰੋੜਤਾ ਕਰ ਰਹੇ ਨੇ ਅਮਿਤ ਸ਼ਾਹ ਉਹਨਾਂ ਦੇ ਬਿਆਨ ਦੀ। ਔਰ ਅਕਾਲੀ ਦਲ ਤੇ ਤਿੱਖਾ ਹਮਲਾ ਇੱਕ ਵਾਰ ਫੇਰ ਰਵਨੀਤ ਬਿੱਟੂ ਨੇ ਕੀਤਾ, ਜਿਹੜੇ ਮੈਂਬਰ ਪਾਰਲੀਮੈਂਟ ਨੇ ਲੁਧਿਆਣਾ ਤੋਂ। ਇੱਥੋਂ ਤੱਕ ਕਿਹਾ ਰਵਨੀਤ ਬਿੱਟੂ ਨੇ ਕਿ ਅਗਰ ਅਕਾਲੀ ਦਲ ਟਿਕਟ ਦੇ ਦਿੰਦਾ ਹੈ ਲੁਧਿਆਣਾ ਤੋਂ ਬਲਵੰਤ ਸਿੰਘ ਰਾਜੋਆਣਾ ਨੂੰ, ਹਾਲਾਂਕਿ ਮੈਨੂੰ ਨਹੀਂ ਪਤਾ ਕਿ ਸੰਵਿਧਾਨ ਇਸ ਗੱਲ ਦੀ ਮਨਜ਼ੂਰੀ ਦੇਵੇਗਾ ਕਿ ਇੱਕ ਵਿਅਕਤੀ ਜਿਸ ਨੂੰ ਫਾਂਸੀ ਦੀ ਸਜ਼ਾ ਹੋਈ ਹੈ, ਕੀ ਉਹ ਭਾਰਤ ਦੇ ਸੰਵਿਧਾਨ ਦੇ ਤਹਿਤ ਚੋਣ ਲੜ ਸਕਦਾ ਹੈ ਜੇਲ੍ਹ 'ਚ ਬੈਠਾ ਜਾਂ ਨਹੀਂ। ਹਾਲਾਂਕਿ ਆਮ ਸਧਾਰਨ ਹਾਲਾਤਾਂ 'ਚ ਜਿਹੜੇ ਕੈਦੀ ਨੇ ਉਹਨਾਂ ਬਾਰੇ ਜ਼ਰੂਰ ਕਿਹਾ ਜਾਂਦਾ, ਜਿਹੜੇ ਸਿਆਸੀ ਕੈਦੀ ਨੇ, ਕਿ ਉਹ ਚੋਣਾਂ ਲੜ ਸਕਦੇ ਨੇ, ਪਰ ਕੀ ਬਲਵੰਤ ਸਿੰਘ ਰਾਜੋਆਣਾ ਚੋਣ ਲੜ ਸਕਦੇ ਨੇ ਜਾਂ ਨਹੀਂ, ਇਹ ਕਾਨੂੰਨੀ ਮਸਲਾ। ਪਰ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਅਕਾਲੀ ਦਲ ਟਿਕਟ ਦੇ ਲੇ ਬਲਵੰਤ ਸਿੰਘ ਰਾਜੋਆਣਾ ਨੂੰ ਔਰ ਇਸੇ ਮੁੱਦੇ ਤੇ ਅਕਾਲੀ ਦਲ ਚੋਣਾਂ ਲੜੇ। ਤੇ ਬਿੱਟੂ ਨੇ ਕਿਹਾ ਕਿ ਮੈਂ ਲੋਕਾਂ 'ਚ ਇਹ ਗੱਲ ਲੈ ਕੇ ਜਾਊਂਗਾ ਕਿ ਅਗਰ ਮੈਂ ਸਹੀ ਹਾਂ, ਸਾਡਾ ਪਰਿਵਾਰ ਸਹੀ ਹੈ ਤੇ ਤੁਸੀਂ ਸਾਨੂੰ ਵੋਟ ਪਾਓ, ਅਗਰ ਲੱਗਦਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਸਹੀ ਹੈ ਤੇ ਫਿਰ ਉਹਨਾਂ ਨੂੰ ਵੋਟ ਪਾਓ। ਸੋ ਇਸ ਤਰੀਕੇ ਦਾ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਰਵਨੀਤ ਸਿੰਘ ਬਿੱਟੂ ਉਹਨਾਂ ਨੇ ਆਪਣੇ ਕੱਲ੍ਹ ਦੇ ਬਿਆਨ ਦੇ ਨਾਲ ਕੀਤੀ ਹੈ। ਹਾਲਾਂਕਿ ਸਾਫ਼ ਤੌਰ ਤੇ ਉਹ ਵਿਰੋਧ ਦੇ ਵਿੱਚ ਨੇ ਕਿ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਉਮਰ ਕੈਦ ਦੇ ਵਿੱਚ ਨਹੀਂ ਤਬਦੀਲ ਹੋਣੀ ਚਾਹੀਦੀ।
ਇਸ ਕਰਕੇ ਮੈਂ ਤਾਂ ਇਹ ਗੱਲ ਅੱਜ ਕਹਿਣ ਲੱਗਿਆ ਸਾਫ਼, ਆਉਣ ਵਾਲੇ ਦਿਨਾਂ 'ਚ ਵੀ, ਮੈਂ ਅੱਜ ਹੀ ਹੁਣ ਗੱਲ ਕਰ ਰਿਹਾ ਸੀ, ਜੇ ਫੈਸਲਾ ਕਰਨਾ ਤੇ ਤੁਸੀਂ, ਮੈਂ ਕੋਈ ਇਹ ਹੰਕਾਰ ਨਾਲ ਗੱਲ ਨਹੀਂ ਕਰਦਾ, ਪਰ ਮੈਨੂੰ ਆਪਣੇ ਪੰਜਾਬੀਆਂ ਤੇ ਆਪਣੇ ਦੇਸ਼ ਤੇ ਭਰੋਸਾ ਏ। ਰਾਜੋਆਣਾ ਆਪ ਇਲੈਕਸ਼ਨ ਲੜ ਲਵੇ, ਅਕਾਲੀ ਦਲ ਦੇ ਦੇ ਉਹਨੂੰ ਕੈਂਡੀਡੇਟ ਬਣਾ ਦੇ ਲੁਧਿਆਣੇ ਤੋਂ, ਤੇ ਇਸ ਮੁੱਦੇ ਤੇ ਇਲੈਕਸ਼ਨ ਕਿਉਂ ਨਾ ਹੋਵੇ। ਮੈਂ ਇਸ ਇਸ ਵਾਰ ਕਲੀਅਰ ਮੈਂ ਇਹ ਗੱਲ ਕਰੂੰਗਾ ਲੋਕਾਂ ਕੋਲ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।